ਅੱਜ ਕੱਲ੍ਹ ਦੀ ਜਨਰੇਸ਼ਨ ਤਾਂ ਨਸ਼ਿਆਂ 'ਚ, ਅੱਜ ਕੱਲ੍ਹ ਦੀ ਜਨਰੇਸ਼ਨ ਤਾਂ ਆਪਣੇ ਜੋਗੀ ਵੀ ਹੈ ਨਹੀਂ। ਕਰਮਾਂ ਵਾਲੀ ਹੈ ਸਮਾਜ ਕੀ ਉਹਦੇ 'ਚ ਇੱਦਾਂ ਦੇ ਲੋਕ ਵੀ ਰਹਿੰਦੇ ਨੇ। ਮੈਂ ਇਹਨਾਂ ਦਾ ਨਾ ਜ਼ਿਕਰ ਦੋ ਤਿੰਨ ਵਾਰੀ ਪੋਡਕਾਸਟ 'ਚ ਵੀ ਕੀਤਾ, ਇਹ ਮੈਂ ਤਾਂ ਮੈਂਸ਼ਨ ਕਰ ਰਿਹਾ ਕਿ never ਜੱਜ a book by its cover. ਹੋਵੋ ਇਕੱਠੇ ਯਾਰ, ਛੱਡ ਦੋ ਜੈਲਸੀ, ਸਾੜਾ, ਇਹ ਕਹਿਣ ਦੀਆਂ ਗੱਲਾਂ ਨਹੀਂ, ਛੱਡ ਦੋ, ਬੜੇ ਸੁੱਖ ਸੁਖੀ ਹੋ ਜਾਓਗੇ, ਕਿਸੇ ਤੇ ਕੋਈ ਅਹਿਸਾਨ ਨਹੀਂ। ਅੱਜ ਮੈਂ ਬਹੁਤ ਖੁਸ਼ ਹਾਂ ਔਰ ਖੁਸ਼ੀ ਦਾ ਕਾਰਨ ਇੱਕ ਤਾਂ ਮੇਰਾ ਮੇਰਾ ਵੀਰ, ਮੇਰਾ ਭਰਾ ਗੋਪੀ ਵੀਰਾ ਯੂ ਐਸ ਤੋਂ ਆਏ ਨੇ। ਪਹਿਲੀ ਵਾਰੀ ਮਿਲਿਆ ਅਸੀਂ, ਪਰ ਫੋਨ ਤੇ ਬੜੀ ਵਾਰੀ ਗੱਲ ਹੋਈ ਹੈ। ਧਿਆਨ ਨਾਲ ਦੇਖੋ ਇਸ ਵੀਰ ਨੂੰ ਪਹਿਲਾਂ, ਇਹ ਸਾਡਾ ਭਰਾ ਹੈ ਵੱਡਾ। ਔਰ ਇਹ ਮੈਂ ਧਿਆਨ ਨਾਲ ਕਿਉਂ ਦਿਖਾ ਰਿਹਾ, ਮੈਂ ਤਾਂ ਵੈਸੇ ਤਾਂ ਗੱਲਾਂ ਤਾਂ ਇੱਦਾਂ ਇੰਨੀਆਂ ਨੇ ਕਰਨ ਵਾਲੀਆਂ ਕਿ ਪੋਡਕਾਸਟ ਚਾਹੀਦਾ ਮੈਨੂੰ, ਪਰ ਬਾਈ ਜੀ ਕਹਿੰਦੇ ਕੋਈ ਗੱਲ ਨਹੀਂ, ਪੋਡਕਾਸਟ ਲਈ ਹਜੇ ਟਾਈਮ ਚਾਹੀਦਾ। ਆ ਮੇਰੇ ਵੀਰ ਦਾ ਅੱਜ ਬਰਥਡੇ ਹੈ। ਇਹ ਡੀ ਐਮ ਸੀ ਦੇ ਵਿੱਚ ਐਮ ਬੀ ਬੀ ਐਸ ਕਰ ਰਹੇ ਨੇ ਇਨ ਸੈਕਿੰਡ ਈਅਰ, ਇਹਨਾਂ ਦਾ ਬਰਥਡੇ ਹੈ। ਇਸ ਚਾਰੋਂ ਹੀ ਐਮ ਬੀ ਬੀ ਐਸ ਕਰ ਰਹੇ ਨੇ ਡੀ ਐਮ ਸੀ ਤੋਂ ਤੇ ਇਹ ਸਾਰਿਆਂ ਦੀ ਉਮਰਾਂ ਬਾਈ ਬਾਈ ਸਾਲ ਹੈ, ਮੇਰੀ ਅਠਾਈ ਤੇ ਬਾਈ ਦੀ ਉਨੱਤੀ ਤੀਹ। ਤੀਹ ਮੇਰਾ ਥੋੜ੍ਹਾ ਕਹਿਣ ਨੂੰ ਮਨ ਨਹੀਂ ਕਰ ਰਿਹਾ ਸੀ, ਉਨੱਤੀਆਂ ਦਾ ਹੀ ਕਹਿਣਾ ਵੀਰ। ਇਸ ਵੀਰ ਦੀ ਸਾਡੀ ਐਨ ਜੀ ਓ ਦੀ ਜਗ੍ਹਾ ਲੈਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਬਾਈ ਨੇ ਬਹੁਤ ਇਨਸਪਾਇਰ ਕੀਤਾ ਔਰ ਅੱਜ ਇੰਡੀਆ ਆਏ ਨੇ। ਮੈਂ ਵੀਡੀਓ ਕਿਉਂ ਬਣਾ ਰਿਹਾ, ਮੈਂ ਦੁਪਹਿਰੇ ਵੀ ਵੀਰ ਨਾਲ ਗੱਲ ਕੀਤੀ ਸੀ ਕਿ ਦੁਨੀਆ ਇੰਨੀ ਖੂਬਸੂਰਤ ਹੈ ਨਾ, ਜਿੰਨੀ ਕੁ ਖੂਬਸੂਰਤ ਮੈਂ ਦੇਖ ਪਾ ਰਿਹਾ ਸ਼ਾਇਦ ਉਸ ਤੋਂ ਵੀ ਜ਼ਿਆਦਾ ਖੂਬਸੂਰਤ ਹੈ। ਮੈਨੂੰ ਲੱਗਦਾ ਕਿ ਸ਼ਾਇਦ ਮੇਰੀ ਅੱਖਾਂ 'ਚ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ ਕਿ ਜਿਹੜੀ ਮੈਨੂੰ ਹੋਰ ਸੁੰਦਰਤਾ ਇਸ ਦੁਨੀਆ ਦੀ ਨਜ਼ਰ ਨਹੀਂ ਆ ਰਹੀ। ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਇੰਨੇ ਕੁ ਚੰਗੇ ਚਿਹਰੇ ਨੇ ਜਿਹੜੇ ਸੱਚੀ ਉੱਚੀ ਸਮਾਜ ਲਈ ਕੁਝ ਕਰਨਾ ਚਾਹੁੰਦੇ ਨੇ। ਉਹਨਾਂ 'ਚੋਂ ਕੁਝ ਚਿਹਰੇ ਮੇਰੇ ਨਾਲ ਖੜ੍ਹੇ ਨੇ, ਕੁਝ ਚਿਹਰੇ ਮਿਲ ਕੇ ਚਲੇ ਗਏ, ਕੁਝ ਚਿਹਰੇ ਹਜੇ ਵੀਡੀਓ ਦੇਖ ਰਹੇ ਹੋਣਗੇ। ਇੰਨੀ ਕੁ ਸੋਹਣੀ ਦੁਨੀਆ ਹੈ, ਇੰਨੀ ਕੁ ਖੂਬਸੂਰਤ ਦੁਨੀਆ ਹੈ, ਮਤਲਬ ਜੇ ਮੈਂ ਸ਼ਬਦਾਂ ਦੇ ਵਿੱਚ ਬਿਆਨ ਕਰਨੀ ਹੋਵੇ ਤਾਂ ਮੈਨੂੰ ਲੱਗਦਾ ਕਿ ਮੈਂ ਨਹੀਂ ਕਰ ਸਕਦਾ। ਇਹ ਉਹ ਯੂਥ ਖੜ੍ਹੀ ਹੈ ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਅੱਜ ਅੱਜ ਕੱਲ੍ਹ ਦੀ ਜਨਰੇਸ਼ਨ ਤਾਂ ਨਸ਼ਿਆਂ 'ਚ, ਅੱਜ ਕੱਲ੍ਹ ਦੀ ਜਨਰੇਸ਼ਨ ਤਾਂ ਆਪਣੇ ਜੋਗੀ ਵੀ ਹੈ ਨਹੀਂ, ਪਰ ਇਹ ਉਹੀ ਜਨਰੇਸ਼ਨ ਹੈ ਜਿਹੜੀ ਆਪਣੇ ਤੋਂ ਪਹਿਲਾਂ ਅੱਜ ਕਿਸੇ ਲਈ ਵੀ ਆਪਣੀ ਜਾਨ ਵੀ ਦੇ ਸਕਦੀ ਹੈ। ਪਰ ਸਾਡੀ ਜਨਰੇਸ਼ਨ ਨੂੰ ਇੰਨਾ ਕੁ ਅੰਡਰਰੇਟ ਕੀਤਾ ਜਾਂਦਾ, ਇੰਨਾ ਕੁ ਘੱਟ ਸਮਝਿਆ ਜਾਂਦਾ ਕਿ ਉਹਨਾਂ ਦੀ ਫੀਲਿੰਗ ਹੀ ਨਹੀਂ ਸਮਝੀ ਜਾਂਦੀ। ਹਮੇਸ਼ਾ ਅਸੀਂ ਲੋਕਾਂ ਨੂੰ ਜੱਜ ਕਰਦੇ ਆਏ ਹਾਂ ਉਹਨਾਂ ਦੇ ਕੱਪੜਿਆਂ ਤੋਂ, ਉਹਨਾਂ ਦੇ ਫੇਸ ਕੱਟ ਤੋਂ, ਉਹਨਾਂ ਦੇ ਵਾਲਾਂ ਤੋਂ। ਮੈਂ ਖੁਦ ਸ਼ਿਕਾਰ ਹੋਇਆ। ਪਰ ਅੱਜ ਜਿਹੜੇ ਮੇਰੇ ਮੂਹਰੇ ਸੋਹਣੇ ਸੋਹਣੇ ਮੁੰਡੇ ਖੜ੍ਹੇ ਨੇ, ਇਹ ਸਾਰੇ ਹੀ ਆਉਣ ਵਾਲੀ ਪੀੜ੍ਹੀ ਦੇ ਡਾਕਟਰਸ ਨੇ। ਅੱਜ ਬਰਥਡੇ ਸੈਲੀਬ੍ਰੇਟ ਕਰਨ ਆਏ ਨੇ, ਫਾਈਨੈਂਸ਼ੀਅਲ ਸੇਵਾ ਕਰਨ ਆਏ ਨੇ। ਔਰ ਇਹ ਸਾਡਾ ਵੀਰ ਗੋਪੀ ਵੀਰ, ਮੈਂ ਫਿਰ ਦੂਜੀ ਵਾਰੀ ਇਹ ਦੱਸ ਰਿਹਾ ਕਿ ਇਹ ਜਿਹੜੀ ਐਨ ਜੀ ਓ ਦੀ ਜਗ੍ਹਾ ਬਣੀ ਹੈ ਜਿੱਥੇ ਕੈਂਪ ਲੱਗਣਾ, ਉਸ ਦੇ ਵਿੱਚ ਬਾਈ ਦੀ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਔਰ ਜਿਹੜਾ ਮੈਂ ਸ਼ਾਇਦ ਬੋਲ ਕੇ ਵੀ ਦੱਸ ਨਹੀਂ ਸਕਦਾ। ਇੱਕ ਯੂਥ ਹੋਣ ਦੇ ਨਾਤੇ ਵੀਰ ਦੇ ਜੋ ਵਿਚਾਰ ਨੇ, ਪਿਛਲੇ ਤਿੰਨ ਚਾਰ ਘੰਟੇ ਤੋਂ ਅਸੀਂ ਇਕੱਠੇ ਹਾਂ, ਮਤਲਬ ਮੈਂ ਕੈਮਰੇ ਮੂਹਰੇ ਵੀ ਸ਼ਰਮ ਨਹੀਂ ਕਰੂੰਗਾ ਗੱਲ ਕਰਦੇ ਹੋਏ ਕਿ ਇਸ ਉਮਰ 'ਚ ਇਹ ਵਿਚਾਰ ਆਣੇ ਇਹ ਬਹੁਤ ਵੱਡੀ ਬਰਕਤ ਹੈ, ਬੜੀ ਵੱਡੀ ਦੇਣ ਹੈ ਸਮਾਜ ਨੂੰ। ਇੱਕ ਇੱਕ ਕਰਮਾਂ ਵਾਲੀ ਹੈ ਸਮਾਜ ਕੀ ਉਹਦੇ 'ਚ ਇੱਦਾਂ ਦੇ ਲੋਕ ਵੀ ਰਹਿੰਦੇ ਨੇ। ਸੀਰੀਅਸਲੀ ਮੇਰੇ ਦਿਲ ਦੀ ਇਹ ਫੀਲਿੰਗ ਹੈ, ਮੇਰੇ ਭਾਵ ਨੇ। ਔਰ ਇਹ ਵੀਰ ਆਏ ਨੇ, ਮੈਨੂੰ ਇੱਕ ਥਾਟ ਸੀਗਾ ਮੇਰੇ ਦਿਮਾਗ ਦੇ ਵਿੱਚ ਕਿ ਸ਼ਾਇਦ ਸਮਾਜ ਦੇ ਵਿੱਚ ਜਿਹੜੇ ਡਾਕਟਰਸ ਨੇ ਨਾ, ਚਲੋ ਸਾਰੇ ਡਾਕਟਰਸ ਹੱਥ ਦੀਆਂ ਦਸੋਂ ਉਂਗਲੀਆਂ ਵੀ ਬਰਾਬਰ ਨਹੀਂ ਹੈਗੀਆਂ, ਅਲੱਗ-ਅਲੱਗ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀਗਾ ਕਿ ਯਾਰ ਡਾਕਟਰਸ ਪਤਾ ਨਹੀਂ ਸ਼ਾਇਦ ਸਮਾਜ 'ਚ ਕਿਉਂ ਨਹੀਂ ਆਪਣਾ ਬੈਸਟ ਦੇ ਪਾਉਂਦੇ ਜਿੱਥੇ ਲੋੜ ਹੈ। ਪਰ ਸਾਡੇ ਇੱਥੇ ਨਾ ਕਦੀ ਡਿਸਕਸ਼ਨ ਹੀ ਨਹੀਂ ਹੋਈ ਕਿ ਗੱਲ ਕੀ ਹੈ, ਟੇਬਲ ਟਾਕ 'ਤੇ ਬੈਠੇ ਹੀ ਨਹੀਂ। ਪਰ ਅੱਜ ਇਹਨਾਂ ਨੂੰ ਮਿਲ ਕੇ ਸਮਾਜ ਦਾ ਇੱਕ ਆਹ ਵੀ ਚਿਹਰਾ ਦੇਖ ਕੇ ਬੜੀ ਦਿਲ ਨੂੰ ਖੁਸ਼ੀ ਮਿਲਦੀ ਹੈ। ਔਰ ਆਹ ਵੀ ਵੀਰ ਦੇਖੋ, ਕਿੱਥੋਂ ਆਏ ਬਾਈ ਤੁਸੀਂ?
ਆਹ ਦੇਖੋ, ਆਹ ਮੁੰਡੇ ਗੰਗਾ ਨਗਰ ਤੋਂ ਆਏ ਹੋਏ ਨੇ। ਤੁਸੀਂ ਸਪੈਸ਼ਲੀ ਆਏ ਹੋ?
ਹਾਂਜੀ।
ਲੈ ਦੇਖੋ, ਸਪੈਸ਼ਲੀ ਇੰਨੀ ਦੂਰੋਂ ਸੇਵਾ ਕਰਨ ਆਏ ਹੋਏ ਨੇ।
ਮੱਥਾ ਟੇਕਣ ਆਏ, ਉਦੋਂ ਆਉਂਦੇ ਤੁਹਾਡੇ।
ਐਦਾਂ ਦੀਆਂ ਚੀਜ਼ਾਂ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਕਿੰਨਾ ਪੋਜ਼ਿਟਿਵ ਔਰਾ ਔਰ ਕਿੰਨਾ ਸੋਹਣਾ ਸਮਾਜ ਹੈ। ਔਰ ਮੈਂ ਗੋਪੀ ਵੀਰ ਨੂੰ ਵੀ ਕਹੂੰਗਾ, ਵੀਰੇ ਤੁਸੀਂ ਵੀ ਦੋ ਕੁ ਸ਼ਬਦ ਜੇ ਸ਼ੇਅਰ ਕਰ ਸਕਦੇ ਹੋ ਜ਼ਰੂਰ ਕਰੋ।
ਨਹੀਂ ਨਹੀਂ, ਮੈਂ ਸ਼ੇਅਰ ਕੀ ਕਰਨਾ।
ਖੁਸ਼ ਵੀ ਇਹ ਬਾਈ ਜੀ ਦੀ ਸਾਨੂੰ ਉਦੋਂ ਫੋਨ ਆਇਆ ਸੀਗਾ, ਮੈਂ ਇਹਨਾਂ ਦਾ ਨਾ ਜ਼ਿਕਰ ਦੋ ਤਿੰਨ ਵਾਰੀ ਪੋਡਕਾਸਟ 'ਚ ਵੀ ਕੀਤਾ। ਜਦੋਂ ਮਹਾਰਾਜ ਨੇ ਸਾਨੂੰ ਇੰਨੀ ਅਕਲ ਦਿੱਤੀ ਇਸ ਐਨ ਜੀ ਓ ਦੀ ਜਗ੍ਹਾ ਲੈਣ ਲਈ ਨਾ, ਤਾਂ ਬੜੇ ਲੋਕਾਂ ਨੇ ਹਾਮੀ ਭਰਤੀ ਕਿ ਸਾਡੇ ਦਸ ਲੱਖ ਲਿਖ ਲਓ, ਕਿਉਂਕਿ ਸਾਨੂੰ ਬੜੀ ਦਿੱਕਤ ਆ ਰਹੀ ਸੀ, ਸਾਨੂੰ ਕੋਈ ਹਸਪੀਟਲ ਕੱਢ ਦਿੰਦਾ ਸੀ, ਤਾਂ ਬੜਾ ਜ਼ਰੂਰੀ ਸੀ ਸਾਡੇ ਲਈ ਕਿ ਲੋਕਾਂ ਨੂੰ ਮਿਲਣਾ ਗਿਲਣਾ ਸਾਰਾ ਸਿਸਟਮ ਤੇ ਸਾਰਾ ਕੁਝ ਹੋ ਗਿਆ। At the end of the day ਜਦੋਂ ਜਗ੍ਹਾ ਲੈ ਲਈ ਨਾ ਤਾਂ ਸੇਵਾ ਘਟ ਗਈ, ਘਟਦੀ ਨਹੀਂ, ਚਲੋ ਮਹਾਰਾਜ ਦੀ ਬਰਕਤ, ਪਰ ਫਿਰ ਵੀ ਥੋੜ੍ਹਾ ਜਿਹਾ ਥਾਟ ਹੋਣ ਲੱਗ ਗਿਆ ਕਿ ਰੱਬਾ ਹੁਣ ਤੂੰ ਇਹ ਕਾਰਜ ਸ਼ੁਰੂ ਕਰਾਇਆ ਤਾਂ ਅੱਗੇ ਵੀ ਕਰਾਓ। ਫਿਰ ਮੈਨੂੰ ਇੱਕ ਅਨਨੋਨ ਨੰਬਰ ਤੋਂ ਫੋਨ ਆਉਂਦਾ ਸਾਡੇ ਗੋਪੀ ਭਰਾ ਦਾ ਕਿ ਬਾਈ ਜੀ ਦੱਸੋ ਤੁਸੀਂ ਜਗ੍ਹਾ ਲੈ ਰਹੇ ਹੋ ਕਿੱਥੇ, ਕੀ ਘਟਦਾ? ਇਹ ਵੀਰ ਨੇ ਮੈਨੂੰ ਨਹੀਂ ਪੁੱਛਿਆ ਕਿੰਨੇ ਘਟਦੇ ਨੇ, ਕਹਿੰਦਾ ਜਿੰਨੇ ਵੀ ਘਟਦੇ ਨੇ ਬਾਈ ਮੈਨੂੰ ਦੱਸੋ, ਮੈਂ ਭੇਜ ਰਿਹਾ। ਤੇ ਮੈਂ ਜਦੋਂ ਇਹਨਾਂ ਦੀ ਪ੍ਰੋਫਾਈਲ ਡੀ ਪੀ ਦੇਖੀ, ਉਮਰ ਪੁੱਛੀ ਤਾਂ ਯਾਰ ਹੀ ਜਸਟ ਟਵੰਟੀ ਨਾਈਨ, ਉਨੱਤੀ ਸਾਲ। ਤੇ ਮੇਰਾ ਫੇਵਰਟ ਹੇਅਰ ਕੱਟ ਬਾਈ ਨੇ ਕਰਾਇਆ, ਮੈਨੂੰ ਇਹਨਾਂ ਦਾ ਹੇਅਰ ਕੱਟ ਬਹੁਤ ਪਸੰਦ ਆ। ਇਹ ਮੈਂ ਤਾਂ ਮੈਂਸ਼ਨ ਕਰ ਰਿਹਾ ਕਿ ਨੈਵਰ ਜੱਜ a book by its cover. ਇਹ ਬੰਦਾ ਸ਼ਾਇਦ ਜੇ ਸਿਰਫ ਮੈਂ ਵੈਸੇ ਹੀ ਫੋਟੋ ਪਾ ਦੇਵਾਂ ਤਾਂ ਲੋਕਾਂ ਨੂੰ ਯਾਰ ਅੱਛਾ ਇਹ ਕੌਣ ਹੋਊਗਾ, ਕੀ ਕਰਦਾ ਹੋਊਗਾ, ਪਰ ਤੁਹਾਨੂੰ ਪਤਾ ਹੀ ਨਹੀਂ ਕਿ ਸ਼ਾਇਦ ਜੋ ਇਹਨਾਂ ਨੇ ਕਰਤਾ ਜਾਂ ਜੋ ਜਾਂ ਜੋ ਇਹ ਕਰ ਰਹੇ ਨੇ ਹਿਸਟਰੀ ਕ੍ਰੀਏਟ ਹੋ ਰਹੀ ਹੈ। ਕਿਉਂਕਿ ਜਿਹੜੀ Ek Zaria ਫਾਊਂਡੇਸ਼ਨ ਜੋ ਇਹ ਕਰ ਰਹੀ ਹੈ ਨਾ, ਇਹ ਆਉਣ ਵਾਲੇ ਸੌ ਡੇਢ ਸੌ ਸਾਲ ਬਾਅਦ ਲੋਕਾਂ ਨੂੰ ਪਤਾ ਲੱਗੇਗਾ ਕਿ ਜਿੱਦਾਂ ਜਿੱਦਾਂ ਜ਼ਿੰਦਗੀ ਸਮਝਦੇ ਜਾਣਗੇ ਮਤਲਬ ਪਤਾ ਲੱਗਦਾ ਰਹੇਗਾ ਕਿ ਜੀਣਾ ਉਹੀ ਹੈ ਜਿਹੜਾ ਦੂਜਿਆਂ ਦੇ ਲਈ ਜੀਆ ਜਾਵੇ। ਆਪਣੇ ਲਈ ਤਾਂ ਜਾਨਵਰ ਵੀ ਜੀ ਰਹੇ, ਸਾਰੀ ਦੁਨੀਆ ਜੀ ਰਹੀ ਹੈ, ਪਰ ਆਪਣੇ ਨਾਲ ਨਾਲ ਸੁਸਾਇਟੀ ਨੂੰ ਪੇ ਬੈਕ ਕਰਨਾ, ਲੋਕਾਂ ਨੂੰ ਇੱਕ ਹੈਲਪ ਕਰਨੀ ਬਹੁਤ ਵੱਡੀ ਸੇਵਾ। ਤਾਂ ਵੀਰ ਨੂੰ ਮਿਲ ਕੇ ਅੱਜ ਮੇਰੀ ਰੂਹ ਖੁਸ਼ ਹੋ ਗਈ, ਮੈਂ ਬਾਈ ਨੂੰ ਮਿਲਿਆ ਔਰ ਮਹਾਰਾਜ ਇਹਨਾਂ ਨੂੰ ਹੋਰ ਦੇਣ।
ਹਮ, ਬਹੁਤ ਵਧੀਆ ਲੱਗਿਆ ਬਾਈ।
ਤੁਹਾਨੂੰ ਕਿਵੇਂ ਲੱਗਿਆ ਬਾਈ? ਬਾਈ ਨਾਲ ਪੋਡਕਾਸਟ ਹੀ ਕਰਾਂਗੇ, ਇਹਨਾਂ ਨੇ ਇੱਥੇ ਹੀ ਨਹੀਂ ਬੋਲਣਾ।
ਨਹੀਂ ਨਹੀਂ, thank you ਤੁਹਾਡਾ।
ਤੇ ਹਾਂ, ਨਹੀਂ ਨਹੀਂ, ਬਹੁਤ ਵਧੀਆ। ਯੂਥ ਹੋਣ ਦੇ ਨਾਤੇ ਮੈਨੂੰ ਲੱਗਦਾ ਲੋਕਾਂ ਨੂੰ ਇਹਨਾਂ ਕੋਲ ਕੁਝ ਸਿੱਖਣਾ ਚਾਹੀਦਾ, ਪਰ ਜਿਹੜੀ ਸਿਖਾਉਣ ਵਾਲੀ ਗੱਲ ਉਹ ਮੈਂ ਪੋਡਕਾਸਟ ਕਰੂੰਗਾ ਘੰਟਾ ਡੇਢ ਘੰਟਾ, ਫਿਰ ਮੈਂ ਤੁਹਾਨੂੰ ਦੱਸੂੰਗਾ ਕਿ ਕੀ ਸਿੱਖਣਾ। ਹਜੇ ਤਾਂ ਮੈਂ ਨਹੀਂ ਬੋਲ ਪਾਊਂਗਾ ਜ਼ਿਆਦਾ ਨਾ, ਕਿਉਂਕਿ ਵਨ ਵੇ ਕਨਵਰਸੇਸ਼ਨ ਹੈ ਹਜੇ। ਤੁਸੀਂ ਸੁਣੋਗੇ ਕਿ ਕੀ ਥਾਟ ਪ੍ਰੋਸੈਸ ਹੈ, ਕੀ ਮਾਈਂਡ ਲੈਵਲ ਹੈ ਲੋਕਾਂ ਨੂੰ ਲੈ ਕੇ, ਸੁਸਾਇਟੀ ਨੂੰ ਲੈ ਕੇ। ਜਿੱਦਾਂ ਹੁਣ ਦੇਖੋ ਨੌਜਵਾਨ ਮੁੰਡੇ ਬਦਨਾਮ ਨੇ ਕਿ ਇਹ ਤਾਂ ਜੀ ਕਲੱਬਾਂ 'ਚ ਦਾਰੂ ਉਡਾਣ ਜੋਗੇ ਨੇ। ਉਹ ਨਹੀਂ, ਤੁਸੀਂ ਕਦੀ ਸੁਸਾਇਟੀ ਨੂੰ ਦੇਖੋ ਕਦੀ ਦੋਨਾਂ ਪਾਸਿਆਂ ਤੋਂ, ਬੜੀ ਚੰਗੀ ਦੁਨੀਆ ਵੀ ਹੈਗੀ ਜਿਹੜੀ ਸਮਾਜ 'ਚ ਕੁਛ ਕਰਨਾ ਵੀ ਚਾਹੁੰਦੀ ਹੈ, ਤੇ ਇਹ ਉਹਨਾਂ 'ਚੋਂ ਇੱਕ ਨੇ। ਦੇਖੋ ਹੁਣ ਡਾਕਟਰ ਸਾਹਿਬ ਸਾਡੇ ਆਏ ਨੇ, ਇਹਨਾਂ ਕੋਲ ਵੀ ਫੀਡਬੈਕ ਲੈ ਲਈਏ। ਤੁਹਾਡੇ ਮਾਈਂਡ 'ਚ ਕਿਵੇਂ ਆਇਆ ਪਹਿਲਾਂ, ਚਾਰਾਂ 'ਚੋਂ ਕਿਹਦਾ ਆਈਡੀਆ ਬਣਿਆ ਕਿ ਜਾਣਾ ਇਕੱਠਿਆਂ ਦੇ?
ਸਾਰਿਆਂ ਦਾ ਆਈਡੀਆ ਸੀ ਜੀ, ਇਕੱਠਿਆਂ ਦਾ ਆਈਡੀਆ ਸੀਗਾ ਜੀ।
ਕਿਵੇਂ ਮਨ 'ਚ ਆਇਆ ਕਿ ਯਾਰ ਜਾ ਕੇ ਸੇਵਾ ਕਰਦੇ ਹਾਂ ਅੱਜ?
ਵੀਰੇ, ਕਾਫੀ ਟਾਈਮ ਤੋਂ ਸੋਚ ਰਹੇ ਸੀਗੇ ਤੇ ਇਹਦੀ ਕੱਲ੍ਹ ਕਾਲ ਆਈ ਕਿ ਮੇਰਾ ਬਰਥਡੇ ਹੈ ਨਾ ਕੱਲ੍ਹ, ਤੇ ਮੈਂ ਕਿਹਾ ਤੈਨੂੰ ਕੀ ਗਿਫਟ ਚਾਹੀਦਾ? ਇਹ ਕਹਿੰਦਾ ਗਿਫਟ ਤਾਂ ਬਾਅਦ 'ਚ ਦੇਖਦੇ ਹਾਂ, ਪਹਿਲਾਂ ਅਨਮੋਲ ਬਾਈ ਕੋਲ ਜਾ ਕੇ ਆਉਂਦੇ ਹਾਂ।
ਓਏ ਹੋਏ ਹੋਏ,
ਅਸੀਂ ਮੌਕੇ ਹੀ ਲੱਭ ਰਹੇ ਸੀ ਕਿ ਕਦੋਂ ਜਾਈਏ ਤੇ ਕੀ ਕਰੀਏ, ਹੈ ਨਾ।
ਵਾਹ ਯਾਰ, ਮੇਰੇ ਮਤਲਬ ਦਿਲ ਨੂੰ ਇੰਨੀ ਕੁ ਖੁਸ਼ੀ ਮਿਲੀ ਨਾ ਅੱਜ ਕਿ ਯਾਰ ਇਹ ਆਏ ਨੇ, ਮਤਲਬ ਦਿਲ ਬਾਗੋ ਬਾਗ ਹੋ ਗਿਆ ਮੇਰਾ। ਔਰ ਸੁਸਾਇਟੀ 'ਚ ਇੰਨਾ ਪੋਜ਼ਿਟਿਵ ਚੀਜ਼ ਦੇਖ ਕੇ ਨਾ ਬੜੀ ਖੁਸ਼ੀ ਹੁੰਦੀ ਹੈ ਯਾਰ ਕਿ ਹੋਵੋ ਇਕੱਠੇ ਯਾਰ, ਛੱਡ ਦਿਓ ਜੈਲਸੀ, ਸਾੜਾ, ਇਹ ਕਹਿਣ ਦੀਆਂ ਗੱਲਾਂ ਨਹੀਂ, ਛੱਡ ਦਿਓ, ਬੜੇ ਸੁੱਖ ਸੁਖੀ ਹੋ ਜਾਓਗੇ। ਕਿਸੇ ਤੇ ਕੋਈ ਅਹਿਸਾਨ ਨਹੀਂ, ਜੇ ਤੁਸੀਂ ਕਿਸੇ ਨੂੰ ਗਾਲਾਂ ਕੱਢਣੀਆਂ ਬੰਦ ਕਰ ਦੋਗੇ ਨਾ, ਉਹਦੇ ਤੇ ਕੋਈ ਅਹਿਸਾਨ ਨਹੀਂ, ਕਿਉਂਕਿ ਉਹਨੂੰ ਗਾਲਾਂ ਕੱਢਣ ਨਾਲ ਵੀ ਕੋਈ ਫਰਕ ਨਹੀਂ ਪੈ ਰਿਹਾ ਤੇ ਨਾ ਕੱਢਣ ਨਾਲ ਵੀ ਕੋਈ ਫਰਕ ਨਹੀਂ ਪੈ ਰਿਹਾ, ਬਟ ਤੁਹਾਡੀ ਆਪਣੀ ਜੀਵਨ ਬਹੁਤ ਸਫਲ ਹੋ ਜਾਊਗਾ। ਛੱਡ ਦਿਓ ਲੋਕਾਂ ਦੀਆਂ ਗੱਲਾਂ ਕਰਨੀਆਂ ਕਿ ਲੋਕ ਕੀ ਕਰ ਰਹੇ ਨੇ, ਆਪਾਂ ਕੀ ਕਰ ਰਹੇ ਹਾਂ।
ਸਮਾਜ ਦੀ ਕੀ ਦੇਣਾ ਸਾਨੂੰ ਛੱਡ ਦਿਓ, ਤੇਰੀ ਕੀ ਦੇਣਾ, ਇੱਥੇ ਸ਼ੁਰੂ ਹੋ ਜਾਓ। ਤਾਂ ਮੈਂ ਇਹਨਾਂ ਨੂੰ ਵੀ ਵੀਹ ਵਾਰੀ ਕਹਿ ਚੁੱਕਾ, ਇੱਕ ਵਾਰੀ ਫਿਰ ਕਹਿ ਦਿੰਦਾ, ਬੜਾ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। ਤੁਸੀਂ ਇੱਦਾਂ ਹੀ ਆਉਂਦੇ ਰਹੋ ਔਰ ਇੱਦਾਂ ਹੀ ਸੇਵਾ ਕਰਦੇ ਰਹੋ। ਦਿਲ ਨੂੰ ਖੁਸ਼ੀ ਹੋਈ ਇੰਨੀ ਕਿ ਤੁਸੀਂ ਆਉਣ ਵਾਲੀ ਜਨਰੇਸ਼ਨ ਹੋ ਤੇ ਆਉਣ ਵਾਲੀ ਜਨਰੇਸ਼ਨ ਨੂੰ ਦੇਖ ਕੇ ਇੱਕ ਇੱਦਾਂ ਲੱਗਦਾ ਕਿ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਕਿਤਾਬ ਲਿਖੀ ਸੀ ਨਾ ਜੇਲ੍ਹ 'ਚ ਬਹਿ ਕੇ, ਤਾਂ ਉਹਨਾਂ ਨੇ ਐਂਡ ਵਾਲਾ ਪੰਨਾ ਮੋੜਤਾ ਸੀ ਤੇ ਉਦੋਂ ਸਮਝ ਨਹੀਂ ਆ ਰਹੀ ਸੀ ਕਿ ਕਿਉਂ ਮੋੜਤਾ ਉਹਨਾਂ ਨੇ ਪੰਨਾ, ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਜਾ ਰਿਹਾ, ਅੱਜ ਫਾਂਸੀ ਹੈ। ਪਰ ਉਹ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਵੀ ਇਹੀ ਹੋਪ ਹੋਊਗੀ ਕਿ ਮੈਂ ਜਿੰਨਾ ਲਈ ਆਪਣੀ ਕੁਰਬਾਨੀ ਦੇ ਰਿਹਾ, ਜਾਂ ਪਤਾ ਨਹੀਂ ਕੀ ਸੋਚਿਆ ਹੋਊਗਾ ਉਹਨਾਂ ਨੇ, ਉਹਨਾਂ ਨੂੰ ਉਹ ਜਾਣਦੇ ਨੇ, ਪਰ ਉਹਨਾਂ ਦੀ ਕੁਰਬਾਨੀ ਵੇਸਟ ਨਾ ਜਾਵੇ, ਕਿ ਸਿਰਫ ਅਸੀਂ ਹਿਸਟਰੀ ਨੂੰ ਸਿਰਫ ਇੱਕ ਮੋਟੀਵੇਸ਼ਨਲ ਸਪੀਚ ਸਮਝ ਕੇ ਨਾ ਸੁਣੀ ਜਾਈਏ ਕਿ ਸਾਡੀ ਹਿਸਟਰੀ 'ਚ ਹਿਸਟਰੀ 'ਚ ਇਹ ਸਿੱਖੀਏ ਕਿ ਕਿੰਨੇ ਸੂਰਮਿਆਂ ਨੇ ਸਾਨੂੰ ਬਚਾਉਣ ਲਈ, ਜਨਰੇਸ਼ਨ ਨੂੰ ਬਚਾਉਣ ਲਈ। ਅੱਜ ਅਸੀਂ ਵਾਟਰ ਕਿਉਂ ਬਚਾ ਰਹੇ ਹਾਂ? ਕਿ ਆਉਣ ਵਾਲੀ ਜਨਰੇਸ਼ਨ ਨੂੰ ਨੁਕਸਾਨ ਨਾ ਝੇਲਣਾ ਪਵੇ। ਇਹ ਵੀ ਇੱਕ ਸਮਾਜ ਸੇਵਾ। ਉਵੇਂ ਹੀ ਇੱਕ ਬੈਟਰ ਸਮਾਜ ਸਿਰਜਣਾ, ਇੱਕ ਸਮਾਜ ਨੂੰ ਤੁਹਾਡਾ ਕੰਟਰੀਬਿਊਸ਼ਨ ਹੈ ਕਿ ਹਾਂ ਕਿ ਜਦੋਂ ਅਸੀਂ ਇਸ ਦੁਨੀਆ 'ਚੋਂ ਜਾਈਏ, ਆਪਣੇ ਵੱਲੋਂ ਇੱਕ ਅੱਛਾ ਕੰਟਰੀਬਿਊਸ਼ਨ ਦੇ ਕੇ ਜਾਈਏ ਕਿ ਯਾਰ ਐਟਲੀਸਟ ਜਦੋਂ ਅਸੀਂ ਦੁਨੀਆ 'ਤੇ ਆਏ, ਸਾਨੂੰ ਜਿੰਨਾ ਸਮਾਂ ਮਿਲਿਆ ਸੀ, ਇੱਕ ਵਧੀਆ ਸੁਸਾਇਟੀ ਬਣਾਉਣ ਦੀ ਕੋਸ਼ਿਸ਼ ਕੀਤੀ। That's all. Happy birthday once again. So nice meeting you. ਮਿਲਦੇ ਰਹੋ ਡਾਕਟਰ ਸਾਹਿਬ, ਤੁਸੀਂ ਬਹੁਤ ਵੱਡੇ ਡਾਕਟਰ ਬਣੋ, ਬਹੁਤ ਸਫਲ ਡਾਕਟਰ ਬਣੋ ਤੇ ਮਹਾਰਾਜ ਤੁਹਾਨੂੰ ਐਂ ਹੀ ਚੜ੍ਹਦੀ ਕਲਾ 'ਚ ਰੱਖੇ। ਬਹੁਤ thank you, thank you so much. Happy birthday once again. Thank you.